ਹਾਂਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ, ਬਾਣੀ ਦੀ ਪੰਕਤੀ ਆ, ਅਵਰ ਉਪਦੇਸੇ ਆਪ ਨਾ ਕਰੇ। ਦੂਜਿਆਂ ਨੂੰ ਉਪਦੇਸ਼ ਦੇਣੇ ਪਰ ਉਹੀਓ ਕੰਮ ਆਪ ਨਾ ਕਰਨਾ। ਦੂਜਿਆਂ ਨੂੰ ਉਪਦੇਸ਼ ਦੇਣੇ ਵੀ ਵੇਖੋ ਜੀ ਸਾਦੇ ਵਿਆਹ ਕਰੋ, ਦੂਜਿਆਂ ਨੂੰ ਉਪਦੇਸ਼ ਦੇਣੇ ਵੀ ਡਾਂਸਰਾਂ ਨਾਲ ਨਚਾਓ, ਦੂਜਿਆਂ ਨੂੰ ਉਪਦੇਸ਼ ਦੇਣੇ ਕਿ ਡਾਂਸਰਾਂ ਉੱਤੇ ਇਦਾਂ ਕਰ ਕਰਕੇ ਨੋਟ ਨਾ ਸੁੱਟੋ। ਪਰ ਪਤਾ ਉਦੋਂ ਲੱਗਦਾ ਜਦੋਂ ਆਪਣੀ ਧੀ ਦਾ ਆਨੰਦ ਕਾਰਜ, ਆਪਣੇ ਪੁੱਤਰਾਂ ਦਾ ਆਨੰਦ ਕਾਰਜ ਹੋਵੇ ਤੇ ਉਦੋਂ ਡਾਂਸਰਾਂ ਵੀ ਨਹੀਂ ਸੱਦੀਆਂ ਜਾਣ, ਉਦੋਂ ਇਦਾਂ ਕਰ ਕਰਕੇ ਉੱਤੇ ਮਾਫ ਕਰਨਾ ਪੈਸੇ ਵੀ ਸੁੱਟੇ ਜਾਣ, ਪਤਾ ਉਦੋਂ ਲੱਗਦਾ ਵਾ। ਇਹਨੂੰ ਬਾਣੀ ਦਾ ਵਾਕ ਆ, ਅਵਰ ਉਪਦੇਸੇ ਆਪ ਨਾ ਕਰੇ। ਇੱਕ ਛੋਟਾ ਜਿਹਾ ਵਾਕਿਆ ਸੁਣਾਵਾਂਗਾ, ਉਸ ਤੋਂ ਬਾਅਦ ਅਗਲੀ ਜਿਹੜੀ ਮੈਂ ਵਿਚਾਰ ਕਰਾਂਗਾ ਉਹ ਬੇਨਤੀ ਆ ਲਾਸਟ ਤੱਕ ਸੁਣਿਓ। ਕੀ ਹੋਇਆ ਵੀ ਇੱਕ ਖੁਰਕ ਦਾ ਮਰੀਜ਼, ਇੱਕ ਖਾਰਸ਼ ਦਾ ਮਰੀਜ਼ ਇੱਕ ਡਾਕਟਰ ਦੇ ਕੋਲ ਗਿਆ। ਡਾਕਟਰ ਨੂੰ ਜਾ ਕੇ ਕਹਿਣ ਲੱਗਾ, ਡਾਕਟਰ ਸਾਹਿਬ ਮੇਰੀ ਸਕਿਨ ਪ੍ਰੋਬਲਮ ਆ, ਮੇਰੇ ਇਦਾਂ ਮੈਂ ਖੁਰਕ ਖੁਰਕ ਕੇ ਤੇ ਆਪਣਾ ਸਰੀਰ ਲਾਲ ਕਰ ਲਿਆ ਵਾ। ਉਹ ਡਾਕਟਰ ਸਾਹਿਬ ਕੋਲ ਇਲਾਜ ਕਰੋ ਇਹਦਾ। ਤੇ ਡਾਕਟਰ ਨੇ ਇਲਾਜ ਕਰਨ ਦੀ ਬਜਾਏ ਕਹਿਤਾ ਵੀ ਤੂੰ ਇੰਜ ਕਰ ਹੁਣ ਜਾ, 3 ਦਿਨ ਬਾਅਦ ਆਈ। ਉਹ ਬੰਦਾ 3 ਦਿਨ ਬਾਅਦ ਆ ਡਾਕਟਰ ਦੇ ਕੋਲ ਦੁਬਾਰਾ ਗਿਆ। ਉਹ ਕਹਿੰਦਾ ਡਾਕਟਰ ਸਾਹਿਬ ਜਦੋਂ ਮੈਂ 3 ਦਿਨ ਪਹਿਲਾਂ ਆਇਆ ਹਾਂ, ਖੁਰਕ ਖੁਰਕ ਕੇ ਤੇ ਮੇਰਾ ਬੁਰਾ ਹਾਲ ਸੀਗਾ। ਉਹ ਆਂਦਾ ਜੇ ਮੈਂ ਅੱਜ ਆਇਆ ਵਾਂ ਤੇ ਇੰਨੀ ਖੁਰਕ ਦੇ ਨਾਲ ਆਂਦਾ ਮੇਰੇ ਤਾਂ ਸਰੀਰ ਤੇ ਜ਼ਖਮ ਹੋ ਗਏ ਆ, ਕਰੋ ਕੋ ਇਲਾਜ। ਤੇ ਡਾਕਟਰ ਨੇ ਕਹਿ ਤਾ ਵੀ ਨਹਾਉਣਾ ਕਿੰਨੀ ਵਾਰੀ ਆ? ਤੇ ਮਰੀਜ਼ ਨੇ ਕਿਹਾ ਵੀ ਦਿਨ ਦੇ ਵਿੱਚ ਸਿਰਫ ਇੱਕ ਵਾਰੀ। ਡਾਕਟਰ ਨੇ ਕਿਹਾ ਵੀ ਅੱਜ ਤੋਂ ਬਾਅਦ ਆ ਦਿਨ ਦੇ ਵਿੱਚ 3 ਵਾਰੀ ਨਹਾਇਆ ਕਰ। ਉਹ ਆਂਦੇ ਵੀ ਜਿਹੜਾ ਇੱਕ ਤੇਲ ਹੁੰਦਾ ਵਾ, ਨਾਰੀਅਲ ਦਾ ਤੇਲ, ਗਿਰੀ ਦਾ ਤੇਲ ਜਿਹਨੂੰ ਕਹਿੰਦੇ ਆ, ਉਹ ਹੈਗਾ ਤੁਹਾਡੇ ਘਰੇ? ਉਹ ਮਰੀਜ਼ ਕਹਿੰਦਾ ਹਾਂਜੀ ਹੈਗਾ ਵਾ। ਆਂਦਾ ਵੀ ਜਦੋਂ ਵੀ ਨਹਾਵੇਂ 3 ਵਾਰੀ ਦਿਨ ਦੇ ਵਿੱਚ ਨਹਾਉਣਾ ਵਾ, ਤੇ ਨਹਾ ਕੇ ਤੇ ਉਹ ਜਿਹੜਾ ਤੇਲ ਆ ਗਿਰੀ ਦਾ ਉਹ ਆਪਣੇ ਸਰੀਰ ਦੇ ਉੱਤੇ ਤਿੰਨੇ ਵਾਰੀ ਮਲਣਾ, ਤਿੰਨੇ ਵਾਰੀ ਨਹਾ ਕੇ। ਤੇ ਹੁਣ ਜਿਹੜਾ ਉਹ ਮਰੀਜ਼ ਸੀਗਾ ਉਹਨੇ ਡਾਕਟਰ ਨੂੰ ਇੱਕ ਸਵਾਲ ਪੁੱਛ ਲਿਆ। ਉਹ ਆਂਦਾ ਡਾਕਟਰ ਹਾਈਓ ਗੱਲ ਤੂੰ ਮੈਨੂੰ 3 ਦਿਨ ਪਹਿਲਾਂ ਕਹਿ ਸਕਦਾ ਹਾਂ, ਅੱਜ ਜੇਕਰ ਮੈਂ ਆਂਦਾ 3 ਦਿਨ ਤੇਰੇ ਕੋਲ ਹੋਰ ਮੈਂ ਬੁਰਾ ਹਾਲ ਮੇਰਾ ਹੋਇਆ, ਆਂਦਾ ਅੱਜ ਜੋ ਮੈਨੂੰ ਇਹ ਟ੍ਰੀਟਮੈਂਟ ਦੱਸ ਰਿਹਾ ਵਾਂ, ਆਂਦਾ 3 ਦਿਨ ਪਹਿਲਾਂ ਦੱਸ ਦਿੰਨੋ, ਆਂਦਾ ਮੇਰੇ ਜ਼ਖਮ ਹੋਰ ਵਧਣ ਤੋਂ ਇਲਾਵਾ ਉਹ ਸੁੱਕਣ ਵਾਲੇ ਬੰਦੇ, ਮੈਂ ਠੀਕ ਹੋਣ ਵਾਲਾ ਬੰਦਾ। ਪਰ ਜੋ ਉਸ ਡਾਕਟਰ ਨੇ ਅੱਗੋਂ ਜਵਾਬ ਦਿੱਤਾ, ਧਿਆਨ ਨਾਲ ਮੇਰੀ ਗੱਲ ਸੁਣਿਓ, ਡਾਕਟਰ ਨੇ ਜਵਾਬ ਦਿੱਤਾ, ਉਹ ਕਹਿੰਦਾ ਵੀ 3 ਦਿਨ ਪਹਿਲਾਂ ਵੀ ਮੈਂ ਤੈਨੂੰ ਇਹ ਇਲਾਜ ਦੱਸ ਸਕਦਾ ਵੀ ਤੂੰ ਨਹਾਇਆ ਕਰ 3 ਵਾਰੀ ਤੇ ਆਪਣੇ ਸਰੀਰ ਤੇ ਇਦਾਂ ਵੀ 3 ਵਾਰੀ ਨਹਾ ਕੇ ਤੇਲ ਮਲਿਆ ਕਰ, ਪਰ ਆਂਦਾ ਉਦੋਂ ਮੈਂ ਤੈਨੂੰ ਇਲਾਜ ਕਿਉਂ ਨਹੀਂ ਦੱਸਿਆ, ਕਿਉਂਕਿ ਉਸ ਸਮੇਂ ਮੈਂ ਆਪ ਨਹੀਂ ਨਹਾਉਂਦਾ। ਉਹ ਆਂਦਾ ਮੇਰੇ 2-2 ਦਿਨ ਲੰਘ ਜਾਂਦੇ ਸੀ। ਆਂਦਾ ਇੱਥੇ ਕਲੀਨਿਕ ਤੇ ਆਪਣੇ ਏਸੀ ਲੱਗਾ ਵਾ, ਆਂਦਾ 2-2 ਦਿਨ ਕਈ ਵਾਰੀ ਲੰਘ ਜਾਣੇ, ਪਰਫਿਊਮ ਪਾ ਕੇ ਉਦਾਂ ਹੀ ਆ ਜਾਣਾ। ਤੇ ਆਂਦਾ ਮੈਂ ਤੈਨੂੰ ਤਾਂ ਨਹੀਂ ਇਲਾਜ ਦੱਸਿਆ ਵੀ ਮੈਂ ਤੇ ਆਪ ਨਹੀਂ ਨਹਾਉਂਦਾ। ਉਹ ਆਂਦਾ ਸਭ ਤੋਂ ਪਹਿਲਾਂ ਤਾਂ ਮੈਂ ਇਹ ਤਰੀਕਾ ਵਰਤਿਆ ਵੀ ਪਹਿਲਾਂ ਤੇ ਆਪ ਨਹਾਓ, ਜੇ ਆਪ ਨਹਾਵਾਂਗੇ ਫੇਰ ਦੂਜੇ ਨੂੰ ਉਪਦੇਸ਼ ਕਰੋ, ਫੇਰ ਫਾਇਦਾ ਵਾ। ਬਾਣੀ ਦੇ ਵਿੱਚ ਵੀ ਪੰਕਤੀ ਆ ਗਈ, ਅਵਰ ਉਪਦੇਸੇ ਆਪ ਨਾ ਕਰੇ। ਹੁਣ ਗੱਲ ਮੇਰੀ ਸਾਰੀ ਕੰਪਲੀਟ ਸੁਣ ਲਿਓ।
ਭਾਈ ਅਮਨਦੀਪ ਸਿੰਘ ਜੀ ਜਿਹੜੇ ਕਿ ਮਾਤਾ ਕੌਲਾਂ ਜੀ ਵਾਲੇ, ਬਾਬਾ ਗੁਰਇਕਬਾਲ ਸਿੰਘ ਜੀ ਜਿਨ੍ਹਾਂ ਦੀ ਕਥਾ ਸੁਣਦੇ ਸੁਣਦੇ ਵੱਡੇ ਹੋਏ ਆ। ਹੁਣ ਉਹਨੂੰ ਕਥਾ ਸੁਣਦੇ ਸੁਣਦੇ ਵੱਡੇ ਹੋਏ ਕਹਿ ਲਓ ਜਾਂ ਭਾਈ ਗੁਰਇਕਬਾਲ ਸਿੰਘ ਜੀ ਨੇ ਗੱਪਾਂ ਸੁਣਦੇ ਸੁਣਦੇ ਵੱਡੇ ਹੋਏ ਕਹਿ ਲਓ, ਮਤਲਬ ਵੱਡੇ ਹੋ ਗਏ ਆ। ਤੇ ਵੱਡੇ ਹੋ ਕੇ ਇੰਨੇ ਕੁ ਜੋਗੇ ਹੋ ਗਏ ਆ ਵੀ ਅੱਜ ਇਹਨਾਂ ਦੀ ਅੱਖ ਦੇ ਵਿੱਚ ਅੱਖ ਪਾ ਕੇ ਗੱਲ ਕਰਨ ਜੋਗੇ ਹੋ ਗਏ ਆ। ਅੱਜ ਇਹਨਾਂ ਦੇ ਉੱਤੇ ਸਵਾਲ ਰੱਖਣ ਵਾਲੇ ਹੋ ਗਏ ਆ ਕਿ ਕਿਵੇਂ ਤੁਸੀਂ ਲੋਕਾਂ ਨੂੰ ਗੁੰਮਰਾਹ ਕਰਕੇ, ਗੱਪਾਂ ਛੱਡ ਛੱਡ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ। ਇੰਨੇ ਕੁ ਜੋਗੇ ਗੁਰੂ ਸਾਹਿਬ ਦੀ ਕਿਰਪਾ ਨਾਲ ਹੋ ਗਏ ਆ। ਹੁਣ ਚਲੋ ਭਾਈ ਅਮਨਦੀਪ ਸਿੰਘ ਜੀ ਦੀ ਧੀ ਦਾ ਆਨੰਦ ਕਾਰਜ ਹੋਇਆ, ਡਾਂਸਰਾਂ ਵੀ ਸੱਦੀਆਂ ਗਈਆਂ ਉੱਥੇ। ਉੱਥੇ ਡਾਂਸਰਾਂ ਦੇ ਉੱਤੇ ਸਿੰਗਰ ਵੀ ਸੱਦੇ ਗਏ, ਸਿੰਗਰਾਂ ਦੇ ਉੱਤੇ ਨੋਟ ਵੀ ਸੁੱਟੇ ਗਏ। ਚਲੋ ਜੋ ਰੌਲਾ ਰੱਪਾ ਹੋਣਾ ਸੀ ਹੋਇਆ। ਅੱਗੇ ਜਾ ਕੇ ਕੀ ਹੋਇਆ ਵੀ ਗੁਰਦੁਆਰਾ ਸੀਸਗੰਜ ਸਾਹਿਬ ਭਾਈ ਅਮਨਦੀਪ ਸਿੰਘ ਜੀ ਦਾ ਸਮਾਗਮ ਸੀਗਾ, ਤਾਂ ਸਮਾਗਮ ਦੇ ਦੌਰਾਨ ਭਾਈ ਅਮਨਦੀਪ ਸਿੰਘ ਜੀ ਨੇ ਜੋ ਸਟੇਟਮੈਂਟ ਦਿੱਤੀ ਉਹਦੇ ਜਵਾਬ ਦੇਵਾਂ। ਵੇਖੋ, ਇਹ ਕਿਹਾ ਵੀ ਮੇਰੀ ਧੀ ਦਾ ਆਨੰਦ ਕਾਰਜ ਹੋਇਆ ਤੇ ਬੜਿਆਂ ਨੇ ਮੇਰੀ ਧੀ ਨੂੰ ਗਾਲਾਂ ਕੱਢੀਆਂ। ਵੇਖੋ, ਮੈਂ ਬੇਨਤੀ ਕਰਾਂ, ਜਿਨ੍ਹਾਂ ਨੇ ਵੀ ਉਹਦੀ ਧੀ ਨੂੰ ਗਾਲਾਂ ਕੱਢੀਆਂ ਉਹਨਾਂ ਦੇ ਹੱਕ ਦੇ ਵਿੱਚ ਮੈਂ ਵੀ ਨਹੀਂ ਹੈਗਾ ਵੀ ਬਈ ਵੇਖੋ ਧੀਆਂ ਸਾਡੇ ਘਰ 'ਚ ਵੀ ਹੁੰਦੀਆਂ ਵਾ, ਗਾਲਾਂ ਕਿਸੇ ਨੂੰ ਕਿਉਂ ਕੱਢੋ ਤੁਸੀਂ? ਗਾਲਾਂ ਕੱਢਣ ਦਾ ਕੋਈ ਮਤਲਬ ਹੀ ਨਹੀਂ। ਗੱਲ ਵਿਚਾਰ ਦੀ ਕਰਨੀ, ਵਿਚਾਰ ਨਾਲ ਵਿਚਾਰ ਕਰੋ, ਗਾਲ ਕੱਢਣ ਦਾ ਮਤਲਬ ਹੀ ਨਹੀਂ। ਮੈਂ ਉਹਨਾਂ ਦੇ ਹੱਕ ਦੇ ਵਿੱਚ ਨਹੀਂ ਆ ਜਿਨ੍ਹਾਂ ਨੇ ਗਾਲਾਂ ਕੱਢੀਆਂ। ਕੀ ਕਿਹਾ ਗਿਆ ਵੀ ਵੇਖੋ ਜੀ, ਕੋਈ ਪਿਓ ਆਪਣੀ ਧੀ ਦਾ ਆਨੰਦ ਕਾਰਜ ਵੀ ਨਾ ਕਰੇ, ਆਨੰਦ ਕਾਰਜ ਕਰਨਾ ਹੀ ਗੁਨਾਹ ਹੋ ਗਿਆ। ਭਾਈ ਸਾਹਿਬ ਜੀ, ਆਨੰਦ ਕਾਰਜ ਕਰਨਾ ਗੁਨਾਹ ਨਹੀਂ ਹੋਇਆ, ਗੁਨਾਹ ਉਹ ਹੋਇਆ ਵਾ ਜਿਹੜਾ ਅਸੀਂ ਲੋਕਾਂ ਨੂੰ ਕਹੀਏ ਵੀ ਵੇਖੋ ਜੀ ਸਾਦੇ ਵਿਆਹ ਕਰੋ। ਹੁਣ ਮੈਂ ਬੋਲਦਿਆਂ ਨਾ ਸਾਦੇ ਵਿਆਹ ਕਰੋ, ਮੈਂ ਬੋਲਾਂ ਵੀ ਵੇਖੋ ਜੀ ਸਾਦੇ ਵਿਆਹ ਕਰੋ, ਡਾਂਸਰਾਂ ਨਾ ਨਚਾਓ, ਤੇ ਮਾਫ ਕਰਨਾ ਜਦੋਂ ਸਾਡੇ ਪ੍ਰਚਾਰਕ ਡਾਂਸਰਾਂ ਨਚਾਉਣ ਤੇ ਪਰਸੋਂ ਚੌਥ ਦੇ ਮੈਨੂੰ ਸੰਗਤਾਂ ਨੇ ਮੈਸੇਜ ਕਰ ਕਰਕੇ ਵੀ ਵੇਖੋ ਜੀ ਦੂਜਿਆਂ ਵਾਰੀ ਤੁਸੀਂ ਬੋਲ ਦਿੰਦੇ ਜੇ, ਤੁਹਾਡੇ ਤੇ ਆਪਣੇ ਰਾਗੀ, ਤੁਹਾਡੇ ਆਪਣੇ ਪ੍ਰਚਾਰ ਕਰਨ ਵਾਲੇ ਉਹ ਡਾਂਸਰਾਂ ਨਚਾ ਰਹੇ ਆ, ਆਂਦੇ ਇਹਦੇ ਬਾਰੇ ਕੀ ਵਿਚਾਰ ਆ? ਤੇ ਮਾਫ ਕਰਨਾ, ਸਾਨੂੰ ਅੱਗੇ ਗੱਲ ਨਹੀਂ ਆਉਂਦੀ ਵੀ ਕੀ ਜਵਾਬ ਦੇਈਏ ਇਹਨਾਂ ਨੂੰ। ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਸਥਾਨ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਸ਼ਹੀਦੀ ਨੂੰ ਸਮਰਪਿਤ ਸਮਾਗਮ ਕੀਤੇ ਜਾ ਰਹੇ ਆ, ਉੱਥੇ ਭਾਈ ਸਾਹਿਬ ਨੇ ਕੋਈ ਪੰਥ ਦੇ ਮਸਲੇ ਤੇ ਗੱਲ ਨਹੀਂ ਕੀਤੀ। ਭਾਈ ਸਾਹਿਬ ਨੇ ਆਪਣਾ ਪਰਸਨਲੀ ਨਿੱਜੀ ਮੁੱਦਾ ਗੁਰਦੁਆਰਾ ਸੀਸਗੰਜ ਸਾਹਿਬ ਚੁੱਕਿਆ ਤੇ ਚੁੱਕ ਕੇ ਕਿਹਾ ਕਿ ਵੇਖੋ ਜੀ ਉੱਥੇ ਤੇ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਆਏ, ਠੀਕ ਆ, ਭਾਈ ਰਣਜੀਤ ਸਿੰਘ ਜੀ ਖਾਲਸਾ ਢੱਡਰੀਆਂ ਵਾਲੇ ਆਏ, ਬਾਬਾ ਬਲਬੀਰ ਸਿੰਘ ਜੀ 96 ਕਰੋੜੀ ਬੁੱਢਾ ਦਲ ਦੇ ਮੌਜੂਦਾ ਮੁਖੀ ਉਹ ਆਏ। ਮੈਂ ਬੇਨਤੀ ਕਰਾਂ, ਉਹਨਾਂ ਦੇ ਆਉਣ ਦੇ ਨਾਲ ਤੁਹਾਡਾ ਸਿਰ ਉੱਚਾ ਹੋਇਆ ਵਾ।
ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਆਏ, ਤੁਹਾਡਾ ਸਿਰ ਉੱਚਾ ਹੋਇਆ ਵਾ। ਭਾਈ ਰਣਜੀਤ ਸਿੰਘ ਜੀ ਖਾਲਸਾ ਢੱਡਰੀਆਂ ਵਾਲਿਆਂ, ਜਿਨ੍ਹਾਂ ਨੇ ਇੰਨੀ ਸੰਗਤ ਨੂੰ ਅੰਮ੍ਰਿਤ ਛਕਾਇਆ ਤੇ ਸਿੰਘ ਸਜਾਇਆ, ਨਸ਼ਿਆਂ ਤੋਂ ਛਡਾਇਆ, ਧਰਮ ਪਰਿਵਰਤਨ ਨੂੰ ਠੱਲ ਪਾਈ, ਮੈਂ ਬੇਨਤੀ ਕਰਾਂ ਉਹਨਾਂ ਦੇ ਆਉਣ ਦੇ ਨਾਲ ਤੇ ਬੁੱਢਾ ਦਲ ਦੇ ਮੁਖੀ ਦੇ ਬਾਬਾ ਬਲਬੀਰ ਸਿੰਘ ਜੀ 96 ਕਰੋੜੀ ਆਉਣ ਦੇ ਨਾਲ ਤੁਹਾਡਾ ਸਿਰ ਉੱਚਾ ਹੋਇਆ ਵਾ। ਪਰ ਤੁਹਾਡਾ ਸਿਰ ਨੀਵਾਂ ਕਿੱਦਾਂ ਹੋਇਆ? ਜਿਹੜੀਆਂ ਡਾਂਸਰਾਂ ਸੱਦੀਆਂ ਤੇ ਕੀ ਕਿਹਾ? ਵੇਖੋ ਜੀ, ਉਹ ਕੋਈ ਲਹਿੰਗਾ ਨਹੀਂ ਸੀਗਾ, ਉਹ ਪਤਾ ਨਹੀਂ ਕਿਹੜੇ ਕੱਪੜੇ ਦਾ ਨਾਂ ਲਿਆ, ਉਹ ਵਾਲਾ ਕੱਪੜਾ ਸੀ। ਮੈਂ ਬੇਨਤੀ ਕਰਾਂ, ਵੇਖੋ, ਸਿਰ ਨੰਗਾ ਹੋਵੇ, ਸਿਰ ਤੇ ਨੰਗਾ ਹੀ ਸੀ। ਸਪਸ਼ਟੀਕਰਨ ਤੇ ਇਹ ਦਿੱਤਾ ਵੀ ਵੇਖੋ ਜੀ, ਉਹ ਸਿਰ ਉਦਾਂ ਗੁਰੂ ਦੀ ਹਜ਼ੂਰੀ 'ਚ ਟਕਿਆ ਰਿਹਾ, ਬਾਅਦ 'ਚ ਉੱਥੇ ਬੈਂਕਟ ਹਾਲ ਦੇ ਵਿੱਚ ਆ ਕੇ ਤੇ ਸਿਰ ਕੀ ਹੋਇਆ ਵੀ ਚੁੰਨੀ ਲੱਥ ਗਈ, ਦੁਪੱਟਾ ਲੱਥ ਗਿਆ। ਮੈਂ ਬੇਨਤੀ ਕਰਾਂ, ਤੁਹਾਡੇ ਕਹਿਣ ਮੁਤਾਬਿਕ ਇਹ ਮੰਨੀਏ ਵੀ ਤੁਸੀਂ ਇਹ ਚਾਹੁੰਦੇ ਹੋ ਵੀ ਗੁਰੂ ਦੀ ਹਜ਼ੂਰੀ 'ਚ ਵੀ ਅਸੀਂ ਜਿਹੜਾ ਕੱਪੜਾ ਸਿਰ ਤੇ ਲਿਆ ਉਹ ਵੀ ਨਾ ਲੈਂਦੇ? ਗੁਰੂ ਦੀ ਹਜ਼ੂਰੀ ਤੇ ਕੱਪੜਾ ਲੈਣਾ ਪੈਣਾ ਸੀ ਤੁਹਾਡੀ, ਉਹ ਤੇ ਇੱਕ ਮਜਬੂਰੀ ਵੀ ਸੀ ਤੁਹਾਡੀ ਨਾ ਵੀ ਕੱਪੜਾ ਲੈਣਾ ਪਿਆ ਸਿਰ ਤੇ। ਪਰ ਸਭ ਤੋਂ ਵੱਡੀ ਗੱਲ ਇਹ ਸੀ ਵੀ ਜੇਕਰ ਤੁਹਾਡੀ ਬੱਚੀ ਆ, ਉਹ ਮੇਰੀ ਵੀ ਭੈਣ ਆ, ਸਾਡੀ ਭੈਣ ਜੇਕਰ ਉਦਾਂ ਵੀ ਸਿਰ ਢੱਕ ਕੇ ਰੱਖਦੀ, ਪਰ ਕਰੀਏ ਕੀ, ਮਾਫ ਕਰਨਾ, ਸਾਡੀ ਭੈਣ ਦੇ ਵਾਲ ਖਰਾਬ, ਹੇਅਰ ਸਟਾਈਲ ਖਰਾਬ ਹੋ ਰਹੇ ਸੀ। ਤੁਸੀਂ ਜੋ ਕੀਤਾ ਆਨੰਦ ਕਾਰਜ ਆਪਣੀ ਧੀ ਦਾ ਕੀਤਾ, ਸਪਸ਼ਟੀਕਰਨ ਦਿੱਤਾ ਕਿ ਕੀ ਹੁਣ ਆਨੰਦ ਕਾਰਜ ਕਰਨਾ ਵੀ ਗੁਨਾਹ ਆ ਗਿਆ? ਆਨੰਦ ਕਾਰਜ ਕਰਨਾ ਗੁਨਾਹ ਨਹੀਂ ਹੋਇਆ, ਡਾਂਸਰਾਂ ਸੱਦਣੀਆਂ, ਸਿੰਗਰ ਸੱਦਣੇ ਗੁਨਾਹ ਹੋਇਆ ਵਾ। ਤੇ ਜੇਕਰ ਤੁਸੀਂ ਮੰਨ ਲਓ ਕੰਮ ਕਰ ਵੀ ਦਿੱਤਾ, ਤਾਂ ਸਵਾਲ ਇਹ ਆ ਵੀ ਗੁਰਦੁਆਰਾ ਸੀਸਗੰਜ ਸਾਹਿਬ ਦਿੱਲੀ ਵਿਖੇ ਜਿੱਥੇ ਬਾਣੀ ਦੀ ਵਿਚਾਰ ਕਰੋ, ਕੋਈ ਪੰਥ ਦੇ ਮੁੱਦੇ ਦੇ ਵਿਚਾਰ ਕਰੋ, ਕੋਈ ਨਸ਼ਿਆਂ ਬਾਰੇ ਗੱਲ ਕਰੋ, ਕੋਈ ਇਤਿਹਾਸ ਦੀ ਗੱਲ ਕਰੋ, ਉੱਥੇ ਤੁਸੀਂ ਆਪਣਾ ਪਰਸਨਲ ਮੈਟਰ ਛੋਹ ਕੇ ਬਹਿ ਰਹੇ ਹੋ। ਜੇ ਤੁਸੀਂ ਪਰਸਨਲ ਮੈਟਰ ਤੇ ਸਪਸ਼ਟੀਕਰਨ ਦੇਣਾ ਹੀ ਹੈ, ਪਹਿਲੀ ਗੱਲ ਜੇ ਵਿਵਾਦ ਹੋ ਰਿਹਾ ਹੋ ਲੈਣ ਦਿਓ, ਚਲੋ ਠੀਕ ਹੈ, ਤੁਹਾਡੀ ਗਲਤੀ ਕਾਰਨ ਵਿਵਾਦ ਹੋਇਆ। ਜੇ ਵਿਵਾਦ ਹੋਰ ਵੀ ਰਿਹਾ ਵਾ, ਤੁਹਾਡਾ ਇਹ ਫਰਜ਼ ਬਣਦਾ ਸੀ ਕਿ ਤੁਸੀਂ ਚੁੱਪ ਕੀਤੇ ਰਹਿੰਦੇ। ਤੁਸੀਂ ਜੇ ਮੰਨ ਲਓ ਸਪਸ਼ਟੀਕਰਨ ਦੇਣਾ ਵੀ ਸੀ, ਇੱਕ ਵੀਡੀਓ ਬਣਾ ਕੇ ਸਪਸ਼ਟੀਕਰਨ ਦੇ ਦਿੰਦੇ, ਪਰ ਸਪਸ਼ਟੀਕਰਨ ਦਿੱਤਾ ਕਿੱਥੇ? ਸਟੇਜ ਤੇ। ਮੈਂ ਬੇਨਤੀ ਕਰਾਂ, ਵੇਖੋ, ਸਾਡੀ ਭੈਣ ਦਾ ਆਨੰਦ ਕਾਰਜ ਹੋਇਆ, ਸਾਡੀ ਬੱਚੀ ਦਾ, ਸਾਡੀ ਭੈਣ ਦਾ, ਬੜੀ ਖੁਸ਼ੀ ਆ, ਸਾਡੇ ਵੱਲੋਂ ਵਧਾਈ ਆ ਭਾਈ ਅਮਨਦੀਪ ਸਿੰਘ ਜੀ ਨੂੰ। ਬਾਬਾ ਗੁਰਇਕਬਾਲ ਸਿੰਘ ਜੀ ਆ ਜਿਹੜੇ ਜਿਨ੍ਹਾਂ ਨੇ ਸਿੱਖੀ ਦਾ ਪ੍ਰਚਾਰ ਕੀਤਾ ਵਾ, ਭਾਵੇਂ ਗੱਪਾਂ ਸੁਣਾ ਸੁਣਾ ਕੀਤਾ ਤੇ ਭਾਵੇਂ ਵੈਸੇ ਕੀਤਾ, ਪ੍ਰਚਾਰ ਕੀਤਾ ਵਾ, ਉਹਨਾਂ ਦੇ ਅਸੀਂ ਵਿਰੋਧੀ ਨਹੀਂ ਆ। ਪਰ ਗੱਲ ਇਹ ਆ, ਤੁਹਾਡੇ ਆਨੰਦ ਕਾਰਜ ਦੇ ਵਿੱਚ ਜਿਹੜਾ ਡਾਂਸਰਾਂ ਨਚਾਈਆਂ ਤੁਸੀਂ, ਪੈਸੇ ਇਦਾਂ ਕਰ ਕਰਕੇ ਵਾਰੇ, ਇਹ ਪੈਸੇ ਕਿਹੜੇ ਸੀਗੇ? ਜਿਹੜੇ ਸੰਗਤਾਂ ਨੇ ਤੁਹਾਨੂੰ ਭੇਟਾ ਦੇ ਰੂਪ ਦੇ ਵਿੱਚ ਦਿੱਤੇ ਸੀ, ਜਿੱਥੇ ਜਾ ਕੇ ਤੁਸੀਂ ਕੀਰਤਨ ਕੀਤਾ।
ਉਹ ਕੀਰਤਨ ਵਾਲੀ ਭੇਟਾ ਦੇ ਪੈਸੇ ਤੁਸੀਂ ਜਦੋਂ ਇਦਾਂ ਕਰ ਕਰਕੇ ਉੱਤੇ ਮਾਫ ਕਰਨਾ ਸੁੱਟੇ ਹੋਣਗੇ ਤੇ ਜਦੋਂ ਪੈਰਾਂ ਦੇ ਵਿੱਚ ਰਲੇ, ਇਹ ਉਹ ਪੈਸੇ ਆ ਜਿਹੜੇ ਸੰਗਤਾਂ ਦਾ ਤੁਹਾਨੂੰ ਪਿਆਰ ਦਿੱਤਾ ਗਿਆ ਵਾ, ਸੰਗਤਾਂ ਨੇ ਤੁਹਾਨੂੰ ਬੁੱਕ ਕਰਕੇ ਜਿਹੜੀ ਭੇਟਾ ਦਿੱਤੀ ਗਈ ਆ, ਇਹ ਉਹ ਪੈਸੇ ਆ ਜਿਹੜੇ ਤੁਸੀਂ ਉੱਤੋਂ ਦੀ ਸੁੱਟੇ ਨਚਾਰਾਂ ਦੇ, ਡੀਜੇ ਵਜਾਏ, ਉੱਤੋਂ ਦੀ ਸੁੱਟੇ, ਪੈਰਾਂ ਦੇ ਵਿੱਚ ਰੁਲੇ, ਇਹ ਉਹ ਪੈਸੇ ਆ, ਇਹ ਉਹ ਭੇਟਾ ਵਾ। ਹੁਣ ਇੱਕ ਬੇਨਤੀ ਕਰਾਂ ਮੈਂ, ਵੇਖੋ ਜੇ ਬੈਂਕਟ ਹਾਲ ਬੁੱਕ ਕਰ ਵੀ ਲਿਆ, ਚਲੋ ਵੱਡੇ ਮਹਾਂਪੁਰਖ ਆ ਰਹੇ ਸੀ, ਬਾਬਾ ਬਲਬੀਰ ਸਿੰਘ ਜੀ 96 ਕਰੋੜੀ ਆ ਰਹੇ ਸੀ, ਭਾਈ ਰਣਜੀਤ ਸਿੰਘ ਜੀ ਖਾਲਸਾ ਢੱਡਰੀਆਂ ਵਾਲੇ, ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਹੋਰ ਮਹਾਂਪੁਰਖ ਜੀ ਆ ਰਹੇ ਸੀਗੇ। ਮੈਂ ਬੇਨਤੀ ਕਰਾਂ ਵੀ ਡਾਂਸਰਾਂ ਨਚਾਉਣੀਆਂ ਜ਼ਰੂਰੀ ਸੀ? ਮੈਨੂੰ, ਮੈਂ ਆਪਣਾ ਪਰਸਨਲ ਦੱਸਾਂ, ਮੈਨੂੰ ਮੇਰੇ ਘਰ ਵਾਲਿਆਂ ਪੁੱਛਿਆ, ਆਂਦੇ ਵੀ ਜਦੋਂ ਤੇਰਾ ਵਿਆਹ ਹੋਊਗਾ, ਹੁਣ ਮੰਨ ਲਓ ਮੇਰੀ ਉਮਰ 19 ਸਾਲ ਆ, ਆਂਦੇ ਵੀ ਜਦੋਂ 24 ਸਾਲ ਦਾ, 25 ਸਾਲ ਦਾ, ਜਦੋਂ ਆਂਦੇ ਕਾਕਾ ਤੂੰ ਹੋਏਗਾ, ਹਰਮਨਦੀਪ ਸਿੰਘ ਆਂਦੇ ਹਰਮਨ ਜਦੋਂ ਤੂੰ 24-25 ਸਾਲ ਦਾ ਹੋਏਗਾ ਤੇ ਤੂੰ ਵਿਆਹ ਕਿੱਥੇ ਕਰਾਏਗਾ? ਮੈਂ ਕਿਹਾ ਗੁਰੂ ਦੀ ਹਜ਼ੂਰੀ 'ਚ। ਆਂਦੇ ਨਹੀਂ, ਬਾਅਦ ਵਿੱਚ ਬੈਂਕਟ ਹਾਲ ਕੋਈ ਪੈਲਸ ਕਰੇਗਾ ਬੁੱਕ? ਮੈਂ ਕਿਹਾ ਆਪਣਾ ਘਰ ਇੰਨੀ ਸੰਗਤ ਨੂੰ ਸੰਭਾਲ ਸਕੇ ਨਹੀਂ ਹੈਗਾ, ਇੰਨੇ ਲੋਕਾਂ ਨੂੰ ਸੰਭਾਲ ਸਕੇ ਵੀ ਮੰਨ ਲਓ ਜੇ 500 ਬੰਦਾ, 1000 ਬੰਦਾ ਆਊਗਾ ਤੇ ਆਪਣਾ ਘਰ ਮੈਂ ਕਿਹਾ ਇੰਨਾ ਵੱਡਾ ਨਹੀਂ ਹੈਗਾ। ਪਹਿਲਾਂ ਵੱਡਾ ਸੀ ਸਾਡਾ ਘਰ, ਪਰ ਅਸੀਂ ਪਿੱਛੇ ਥਾਂ ਖਾਲੀ ਛੱਡ ਕੇ ਵਿਚਕਾਰ ਕੋਠੇ ਪਾ ਕੇ ਤੇ ਅੱਗੇ ਹੀ ਛੋਟਾ ਜਿਹਾ ਵਿਹੜਾ ਛੱਡਤਾ। ਹੁਣ ਸਾਡਾ ਘਰ ਪਿੱਛੋਂ ਵੀ ਕਿਸੇ ਕੰਮ ਦਾ ਨਹੀਂ ਰਿਹਾ ਤੇ ਅੱਗੋਂ ਸਾਡਾ ਵਿਹੜਾ ਬਣ ਗਿਆ। ਹੁਣ ਇੰਨਾ ਮੁਲਕ ਸਾਡੇ, ਇੰਨੀ ਦੁਨੀਆ ਸਾਡੇ ਘਰੇ ਵਿਆਹ ਦੇ ਸਮੇਂ ਨਹੀਂ ਆ ਸਕਦੀ। ਮੈਂ ਕਿਹਾ ਜੇ ਮੰਨ ਲਓ ਪੈਲਸ ਬੁੱਕ ਕਰ ਵੀ ਲਈਏ ਤੇ ਪਰ ਮੈਂ ਕਿਹਾ ਇੱਕ ਮੇਰੀ ਸ਼ਰਤ ਆ, ਨਾ ਤੇ ਮੀਟ ਸ਼ਰਾਬ ਕਰਨੇ ਆ, ਨਾ ਤੇ ਆਂਡੇ ਕਰਨੇ ਆ। ਜੇ ਪੈਲਸ ਬੁੱਕ ਕੀਤਾ ਵੀ, ਨਾ ਤੇ ਡਾਂਸਰਾਂ ਨਚਾਉਣੀਆਂ ਵਾ, ਤੇ ਨਾ ਪੈਲਸ ਦੇ ਵਿੱਚ ਜੇਕਰ ਪੈਲਸ ਬੁੱਕ ਕੀਤਾ ਵੀ ਤੇ ਨਾ ਪੈਲਸ ਦੇ ਵਿੱਚ ਕੋਈ ਡੀਜੇ ਵਜਾਉਣਾ ਵਾ। ਕੋਈ ਗੁਰੂ ਘਰ ਦਾ ਗ੍ਰੰਥੀ ਸੱਦਾਂਗੇ, ਅਰਦਾਸ ਕਰੇਗਾ ਕੋਈ। ਮੈਨੂੰ ਆਂਦੇ ਫਿਰ ਜੇ ਡਾਂਸਰਾਂ ਨਹੀਂ ਸੱਦਣੀਆਂ ਤੇ ਆਂਦੇ ਇੱਕ ਵੀਰ ਨੇ ਅੱਗੇ ਵਿਆਹ ਕੀਤਾ ਸੀ, ਉਹਨੇ ਢਾਡੀ ਸਿੰਘ ਸੱਦੇ ਸੀ, ਕਵੀਸ਼ਰ ਸੱਦੇ ਸੀ। ਮੈਂ ਕਿਹਾ ਨਹੀਂ, ਉਹ ਵੀ ਨਹੀਂ ਸੱਦਣੇ। ਉਹ ਆਂਦੇ ਉਹ ਕਿਉਂ ਨਹੀਂ ਸੱਦਣੇ? ਮੈਨੂੰ ਮੇਰੇ ਘਰਦਿਆਂ ਨੇ ਸਵਾਲ ਕੀਤਾ, ਮੈਂ ਉਹ ਦੱਸ ਰਿਹਾ। ਆਂਦੇ ਉਹ ਕਿਉਂ ਨਹੀਂ ਸੱਦਣੇ? ਮੈਂ ਕਿਹਾ ਜਿਹੜੀਆਂ ਸਟੇਜਾਂ ਤੇ ਇਦਾਂ ਹਿਲਾ ਕੇ ਤੇ ਉਹ ਬੋਤਲਾਂ ਐ ਕਰਕੇ ਫੁਹਾਰਾ ਜਿਹਾ ਮਾਰਦੇ ਆ, ਸ਼ਰਾਬ ਦੀ ਬੋਤਲ, ਉਹ ਪਚਕਾਰੀ ਜਿਹੀ ਵੱਜ ਕੇ ਕਿੱਡੀ ਉੱਚੀ ਜਾਂਦੀ ਹੈ। ਮੈਂ ਕਿਹਾ ਜਿਹੜੀਆਂ ਸਟੇਜਾਂ ਤੇ ਸ਼ਰਾਬਾਂ ਡੁੱਲਦੀਆਂ ਹੋਣ, ਜਿਹੜੀਆਂ ਸਟੇਜਾਂ ਤੇ ਨਚਾਰਾਂ ਨੱਚਦੀਆਂ ਹੋਣ, ਉਹ ਸਟੇਜ ਤੇ ਢਾਡੀ ਸਿੰਘ ਨਹੀਂ ਲਾਉਣੇ ਮੈਂ। ਜੇ ਮੈਂ ਕਿਹਾ ਮੈਂ ਪੈਲਸ ਬੁੱਕ ਕਰ ਵੀ ਲਿਆ, ਪਹਿਲੀ ਗੱਲ ਕਰਨਾ ਨਹੀਂ, ਜੇ ਕਰ ਵੀ ਲਿਆ ਤੇ ਮੈਂ ਆਖਿਆ ਵੀ ਉੱਥੇ ਡਾਂਸਰਾਂ ਨਹੀਂ ਨਚਾਉਣੀਆਂ, ਉੱਥੇ ਡੀਜੇ ਨਹੀਂ ਵਜਾਉਣੇ, ਕੋਈ ਮੀਟ ਸ਼ਰਾਬ ਨਹੀਂ ਕਰਨਾ। ਆਉਣ ਕਿਸੇ ਨੇ ਖਾਣਾ ਪੀਣਾ ਖਾ ਪੀ ਕੇ ਵਾਹਿਗੁਰੂ ਵਾਹਿਗੁਰੂ ਕਰਕੇ ਸਾਰੇ ਜਣੇ ਆਪਾਂ ਘਰਾਂ ਨੂੰ, ਤੇ ਨਾ ਘਰ ਆ ਕੇ ਘਰੇ ਡੀਜੇ ਵਜਾਉਣੇ ਆ। ਹੋ ਸਕਿਆ ਸਾਰੇ ਰਿਸ਼ਤੇਦਾਰ ਪਰਿਵਾਰ ਵਾਲੇ ਮੈਂ ਕਿਹਾ ਬਵਾਂਗੇ ਤੇ ਬੈਠ ਕੇ ਸੁਖਮਨੀ ਸਾਹਿਬ ਦਾ ਪਾਠ ਇਹ ਕਰ ਲਾਂਗੇ ਵੀ ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਬਿਸਰਾਮ, ਵੀ ਗੁਰੂ ਸਾਹਿਬ ਸਾਡੇ ਘਰ ਦੇ ਵਿੱਚ ਸੁੱਖ ਆਵੇ। ਇਹ ਵਾਲਾ ਮੈਂ ਕੰਮ ਕਰ ਲਿਆਂਗੇ। ਤੇ ਪਰ ਭਾਈ ਅਮਨਦੀਪ ਸਿੰਘ ਨੂੰ ਮੇਰੀ ਬੇਨਤੀ ਆ, ਤੁਸੀਂ ਜੇਕਰ ਬੈਂਕਟ ਹਾਲ ਬੁੱਕ ਕੀਤਾ ਵੀ ਤੇ ਤੁਹਾਡਾ ਫਰਜ਼ ਇਹ ਬਣਦਾ ਹੈ ਕਿ ਤੁਸੀਂ ਉੱਥੇ ਨਚਾਰਾਂ ਵਾਲੇ ਕੰਮ ਨਾ ਕਰਦੇ, ਤੁਹਾਡੀ ਧੀ ਦਾ ਸਿਰ ਢੱਕਿਆ ਹੁੰਦਾ, ਸਾਡੀ ਭੈਣ ਦਾ ਸਿਰ ਢੱਕਿਆ ਹੁੰਦਾ, ਇਹ ਸਭ ਤੋਂ ਵਧੀਆ ਕੰਮ ਸੀ। ਬਾਕੀ ਸਮਝਣ ਵਾਲੇ ਮੇਰੀ ਵਿਚਾਰ ਸਮਝ ਗਏ ਹੋਣਗੇ ਜੋ ਮੈਂ ਆਪਣੀ ਵਿਚਾਰ ਸੰਗਤਾਂ ਤੱਕ ਰੱਖੀ। ਭਾਈ ਅਮਨਦੀਪ ਸਿੰਘ ਜੀ ਨੂੰ ਉਹਨਾਂ ਦੀ ਧੀ ਦਾ ਆਨੰਦ ਕਾਰਜ ਹੋਇਆ, ਲੱਖ ਲੱਖ ਮੇਰੇ ਵੱਲੋਂ ਵਧਾਈ। ਬਾਬਾ ਗੁਰਇਕਬਾਲ ਸਿੰਘ ਜੀ ਨੂੰ ਵਧਾਈ। ਜਿਹੜੇ ਹੁਣ ਮੈਨੂੰ ਕੁਝ ਵੀਰ ਪਾ ਰਹੇ ਵੀਡੀਓ ਵੀ ਵੇਖੋ ਜੀ ਢੱਡਰੀਆਂ ਵਾਲੇ ਵੀ ਗਏ ਉੱਥੇ, ਕਿਉਂ? ਕਿਉਂਕਿ ਢੱਡਰੀਆਂ ਵਾਲੇ ਨੂੰ ਪਿਛਲੇ ਦਿਨ ਹੀ ਮੈਂ ਮਿਲ ਕੇ ਆਇਆ ਹਾਂ। ਆਂਦੇ ਜਿਨ੍ਹਾਂ ਨੂੰ ਤੁਸੀਂ ਮਿਲੇ ਉਹ ਵੇਖੋ ਕੀ ਕਰਨ ਡਏ। ਮੈਂ ਬੇਨਤੀ ਕਰਾਂ, ਡਾਂਸ ਨਾ ਬੁੱਕ ਢੱਡਰੀਆਂ ਵਾਲਿਆਂ ਨੇ ਨਹੀਂ ਕੀਤੀਆਂ, ਅਮਨਦੀਪ ਸਿੰਘ ਜੀ ਉਹਨਾਂ ਕੀਤੀਆਂ ਵਾ, ਤੇ ਨਾ ਢੱਡਰੀਆਂ ਵਾਲੇ ਉੱਥੇ ਬਾਹਾਂ ਫੜ ਫੜ ਨੱਚ ਰਹੇ ਉਹਨਾਂ ਦੀਆਂ। ਫਿਰ ਦੂਜੀ ਗੱਲ, ਮੈਨੂੰ ਹੋਰ ਇੱਕ ਸਵਾਲ ਕੀਤਾ, ਆਂਦੇ ਵੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਆਇਆ ਤੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਇਹ ਗੱਲ ਕੀਤੀ ਵੀ ਵੇਖੋ ਜੀ ਗੁਰੂ ਜੀ ਆਏ ਆ। ਮੈਂ ਬੇਨਤੀ ਕਰਾਂ ਪੂਰੀ ਕਲਿੱਪ ਸੁਣੋ, ਖਾਸ ਕਰਕੇ ਸਾਡੇ ਲਾਣੇ ਨੂੰ ਨਿੱਕੀਆਂ ਨਿੱਕੀਆਂ ਕਲਿੱਪਾਂ ਕੱਟਣ ਦੀ ਬੜੀ ਆਦਤ ਆ। ਆ 9 ਸਾਲ ਜੋ ਰੌਲਾ ਪਿਆ, ਭਾਈ ਰਣਜੀਤ ਸਿੰਘ ਦਾ ਵਿਵਾਦ ਹੋਇਆ, ਇਹ ਤੁਹਾਡੀਆਂ ਨਿੱਕੀਆਂ ਨਿੱਕੀਆਂ ਕਲਿੱਪਾਂ ਕੱਟਣ ਦੇ ਕਰਕੇ ਹੋਇਆ ਵਾ। ਮੇਰੇ ਪੂਰੀ ਗੱਲ ਉਹਨਾਂ ਦੇ ਚੈਨਲ ਤੇ ਸੁਣੋ, ਪਤਾ ਲੱਗੇ ਵੀ ਕੀ ਕਹਿ ਰਹੇ ਹੋ। ਹੁਣ ਵੇਖੋ, ਬਾਬਾ ਗੁਰਿੰਦਰ ਸਿੰਘ ਢਿੱਲੋਂ ਜਿਹੜਾ ਰਾਧਾ ਸੁਆਮੀ ਡੇਰੇ ਦਾ ਮੁਖੀ ਆ, ਮੈਂ ਰਾਧਾ ਸੁਆਮੀ ਦੇ ਹੱਕ 'ਚ ਨਹੀਂ ਆ। ਉਹਨਾਂ ਨੇ ਅਗਲੀ ਗੱਲ ਇਹ ਵੀ ਕਹੀ ਆ ਭਾਈ ਰਣਜੀਤ ਸਿੰਘ ਨੇ ਵੀ ਜਿੰਨਾ ਸਤਿਕਾਰ ਤੁਸੀਂ ਗੁਰੂ ਬਾਬੇ ਦਾ ਕਰਦੇ ਜੇ, ਬਾਬਿਆਂ ਦਾ ਨਾ ਕਰੋ, ਗੁਰੂ ਸਾਹਿਬ ਦਾ ਕਰੋ। ਉਹਨਾਂ ਇਹ ਗੱਲ ਵੀ ਕਹੀ ਆ। ਪੂਰੀ ਕਲਿੱਪ ਸੁਣੋ। ਮੈਂ ਕੋਈ ਉਹਨਾਂ ਤੋਂ ਪੈਸੇ ਲੈ ਕੇ ਗੱਲ ਨਹੀਂ ਕਰ ਰਿਹਾ, ਜੋ ਰਿਐਲਿਟੀ ਉਹ ਰਿਐਲਿਟੀ ਆ। ਬਾਕੀ ਵੀਡੀਓ ਦੇ ਵਿੱਚ ਕੁਝ ਗਲਤ ਬੋਲ ਗਿਆ ਵਾਂ, ਵੀਡੀਓ ਪੂਰੀ ਸੁਣਿਆ ਕਰੋ, ਜਿੱਥੇ ਉਹਨਾਂ ਕਿਹਾ ਵੀ ਇੰਨੀ ਖਿੱਚ ਸਾਨੂੰ ਗੁਰੂ ਗ੍ਰੰਥ ਸਾਹਿਬ ਵਾਲੇ ਬੰਦੇ ਹੋਵੇ। ਚਲੋ ਮੈਂ ਕੁਝ ਗਲਤ ਬੋਲ ਗਿਆ ਵਾਂ, ਖਿਮਾ ਜਾਚਕ ਆਂ। ਆਸ ਕਰਦੇ ਜਿੰਨੀਆਂ ਵਿਚਾਰਾਂ ਕੀਤੀਆਂ ਚੰਗੀਆਂ ਲੱਗੀਆਂ ਹੋਣਗੀਆਂ। ਫਤਿਹ ਸਾਂਝ ਪਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।